ਯਾਰ ਉਹ ਕਹਿਣਗੇ ਮੈਂ ਵੀ ਵਿਆਹ ਤੇ ਨੇ
ਆਹ ਨੂੰ ਵੀ ਹੁੰਦਾ ਲੈ, ਇਹਦੇ ਅੱਧੇ ਕੀ ਉਹ ਕੋਈ ਗੱਲ ਨੀ, ਇਹ ਆਪਦਾ ਕੰਮ ਆ, ਉਹ ਆਪਦਾ ਕੰਮ ਆ, ਉਹਦੇ ਵੀ ਡਟੇ ਹੋਏ ਆਪਾਂ, ਕੋਈ ਚੱਕਰ ਵਾਲੀ ਗੱਲ ਨੀ।
ਜਿਹੜੀ ਐਂਟਰਟੇਨਮੈਂਟ ਦੀ ਜਗ੍ਹਾ ਤੇ ਵਿੱਚ ਵੀਡੀਓ ਆਉਂਦੀ ਹੈ।
ਵੀਡੀਓ 'ਚ ਨਹੀਂ ਬੋਲਣਾ।
ਇਹਦਾ ਔਖਾ ਹੀ ਹੈ।
ਇਹ ਸਾਲੇ ਜਦੋਂ ਦੇਖ ਕਹਿਣਗੇ ਦਵਾਈਆਂ ਦੀ ਵੀਡੀਓ, ਡਾਕਟਰਾਂ ਕੋਲੇ ਹੋਰ ਕੀ ਕੰਮ ਹੈ। ਇਹ ਕਹਿੰਦੇ ਗੁਰਮੇਲ ਦੀ ਦੁਕਾਨ ਆ ਦਵਾਈਆਂ ਦੀ। ਇੱਧਰ ਕਹਿੰਦੇ ਐਚ ਡੀ ਐਫ ਸੀ 'ਚ ਵੀ ਆਪਣਾ ਸਿੱਕਾ ਚੱਲਿਆ, H D F C bank. Ram ਰੇ ਰਾਮ ਰੇ।
ਇਹ ਚੱਪਲਾਂ ਮਿਲ ਜਾਣਗੀਆਂ ਯਾਰ।
ਚੱਪਲਾਂ ਨਹੀਂ ਮਿਲਦੀਆਂ ਮੇਰੇ ਵਾਲੀਆਂ, ਰੱਖ ਲਈ ਗਾਹ ਨੂੰ ਅੱਜ ਉਹਦਾ ਅਨੁਸਾਰ।
ਤੂੰ ਕਿੱਥੇ ਜਾਏਗਾ?
ਮੈਂ ਨੰਗੇ ਪੈਰੀ ਪਾ ਗਈ।
ਮੇਰੇ ਵਾਸਤੇ ਲਿਆ ਤੂੰ।
ਇਹਦਾ ਮੈਂ ਆਪ ਆਪ ਪਾ ਕੇ ਆਇਆ, ਮੈਨੂੰ ਪਤਾ ਵੀ ਉਹਦੇ ਬੂਟ 'ਚ ਰਹਿ ਨਹੀਂ ਆਉਣਾ। ਬੂਟਾਂ 'ਚ ਇੱਥੇ ਕਿੱਥੇ ਰਹਿ?
ਉਹਨਾਂ ਨੇ ਮੇਰੇ ਹੀ ਯਾਰ ਇਹ।
ਤੇਰੇ ਕੋਲੇ ਅੱਡ ਪਈਆਂ ਤੇਰੇ ਕਮਰੇ 'ਚ। ਹੁਣ ਲਾਈਵ ਅਗਲੇ ਸੁਣ ਰਿਹਾ ਪਤਾ ਹੀ ਚੱਪਲਾਂ ਵਿੱਚ ਚੱਲੀ ਜਾਂਦੀ। ਹਨੇਰਾ ਹੋ ਗਿਆ ਓਏ, ਸੁਨਸਾਨ ਪਿਆ ਉਹ ਗਲੀਆਂ 'ਚ ਲੁਧਿਆਣੇ ਦੀਆਂ, ਜੰਗਲ ਮੇ ਗਾਏ। ਇਹ ਕਹਿੰਦੇ ਜੀ ਦੁੱਖ ਭੰਜਣੀ ਗੁਰਦੁਆਰਾ ਸਾਹਿਬ ਇੱਧਰ ਹੈ, ਇੱਥੇ ਲਿਖਿਆ ਹੋਇਆ ਦੁੱਖ ਭੰਜਣੀ। ਹਨੇਰਾ ਬਹੁਤ ਹੈ ਲੁਧਿਆਣੇ ਦੀਆਂ ਗਲੀਆਂ 'ਚ।
ਐਸ ਸਾਈਡ ਹੋ ਜਾ ਫਿਰ, ਆਪਾਂ ਤਾਂ ਇੱਧਰ ਹੀ ਜਾਣਾ। ਚਾਬੀ ਤੇਰੇ ਕੋਲ ਹੈ ਗੱਡੀ ਦੀ? ਤੈਨੂੰ ਫੜਾਈ ਤਾਂ ਹੈਗੀ। ਗੱਡੀ ਖਾਨਾ ਬਹੁਤ ਆ ਲੁਧਿਆਣੇ। ਇਹ ਹੈਗਾ ਕਿਚਲੂ ਨਗਰ। ਦੇਖੋ, ਸੁੰਨ ਸਰਾਂ ਪਿਆ ਲੁਧਿਆਣੇ ਦੀਆਂ ਗਲੀਆਂ 'ਚ ਵੀ, ਪਰ ਗੱਡੀ ਖਾਨਾ ਹਰੇਕ ਦੇ ਘਰ ਮੂਹਰੇ ਦੋ ਦੋ ਗੱਡੀਆਂ, ਤਿੰਨ ਤਿੰਨ ਖੜੀਆਂ। ਲੁਧਿਆਣੇ 'ਚ ਹਰੇਕ ਘਰ ਮੂਹਰੇ ਦੋ ਦੋ ਤਿੰਨ ਤਿੰਨ ਗੱਡੀਆਂ ਖੜੀਆਂ ਨੇ। ਅਗਰ ਸੀ ਸੀ ਟੀ ਵੀ ਕਿਸੇ ਕਿਸੇ ਘਰ ਦੇ ਮੂਹਰੇ ਲੱਗਿਆ। ਇਹਦੇ ਹੈਗਾ ਸੀ ਸੀ ਟੀ ਵੀ ਕੈਮਰਾ, ਇਹਦੇ ਲੱਗਿਆ ਹੋਇਆ ਸੀ ਸੀ ਟੀ ਵੀ। ਇੱਥੇ ਵੀ ਲਾਉਣੀ ਅਗਲੇ ਦੀਵਾਰ ਮੂਹਰੇ। ਹੋਰ ਬਸ
ਯਾਰ ਲਾ ਆ ਲੈ ਪੂਰੇ ਖੜ।
ਲਾ ਲੈ ਚਾਬੀ।
ਇੱਥੇ ਲਾਉਣਾ।
ਇੱਥੇ ਲਾ ਦੇ ਕਰਾਂ, ਲਿਆ ਕੇ। ਫਟਾਫਟ ਆ ਜੀ ਫਿਰ, ਕੋਈ ਰੋਕ ਨਾ ਲਵੇ। ਆ ਰੋਕਾਂ ਮੈਂ ਇੱਧਰ ਇੱਥੇ ਗੱਡੀ ਇੱਥੇ ਲਾਉਣੇ ਬਾਈ ਖੁੱਲੇ ਥਾਂ 'ਚ। ਭਰਾ ਗੱਡੀ ਲੈਣ ਗਏ। ਬਹੁਤ ਸੁੰਨ ਸਰਾਂ ਲੁਧਿਆਣੇ ਦੀਆਂ ਗਲੀਆਂ 'ਚ, ਪਰ ਐਂ ਵੀ ਗੱਡੀਆਂ ਤਿੰਨ ਤਿੰਨ ਖੜੀਆਂ ਨੇ ਹਰੇਕ ਦੇ ਘਰ ਮੂਹਰੇ। ਕੁਛ ਤਾਂ ਵਿਚਾਰੇ ਹਸਪਤਾਲ ਆਏ ਨੇ ਲੋਕ, ਕੁਛ ਇੱਥੇ ਲੋਕਲ ਨੇ। ਦੇਖੋ, ਉਹ ਉੱਥੋਂ ਕੱਢ ਕੇ ਲਿਆਊਗਾ, ਵਿਚਾਲੇ ਖੜੀ ਆ ਗੱਡੀ 'ਚ। ਲੈ ਵੀ ਗੱਡੀਆਂ ਦੇ ਕੁੱਤੇ ਵੀ ਪਏ ਰਹਿੰਦੇ ਨੇ, ਨਜ਼ਾਰੇ ਲੁੱਟਦੇ ਗੱਡੀਆਂ ਦੇ ਕੁੱਤੇ, ਸੌਂ ਉੱਪਰ ਹੀ ਸੌਂਦੇ। ਇੱਧਰ ਪਾਰਕ ਆ ਗਿਆ, ਲੋਕਲ ਪਾਰਕ। ਆਇਓ ਤੁਹਾਨੂੰ ਪਾਰਕ ਵੀ ਦਿਖਾ। ਐ ਇੱਥੇ ਸ਼ਹਿਰਾਂ 'ਚ ਮੌਜ ਆ ਵੀ ਨਾਲ ਦੀ ਨਾਲ ਪਾਰਕ ਨੇੜੇ ਤੇੜੇ। ਇਹ ਰਿਹਾ ਪਾਰਕ, ਦੇਖੋ। ਉਧਰ ਭਾਈ ਗੱਡੀ 'ਚ ਬੈਠਾ ਵੀਡੀਓ ਕਾਲ ਕਰੀ ਜਾਂਦਾ ਉਹਦੀ ਸਹੇਲੀ ਨੂੰ। ਗੱਡੀ ਕਢਾ ਦਾਂ ਮੈਂ, ਗੱਡੀ ਊਂ ਨਾ ਠੋਕ। ਦੇਖੋ ਐਂਬੂਲੈਂਸ ਪਿੱਛੇ। ਖੜ੍ਹ ਜਾ, ਖੜ੍ਹ ਜਾ, ਮੈਂ ਆਉਣਾ। ਪਿੱਛੇ ਕਰ ਲੈ, ਪਿੱਛੇ। ਚੱਲ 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 ਚੱਲ, ਪਿੱਛੇ ਕਰ ਲੈ, ਪਿੱਛੇ। ਚੱਲ ਚੱਲ ਚੱਲ, ਆਉਣ ਦੇ, ਆਉਣ ਦੇ, ਆਉਣ। ਬਸ ਮੋੜ ਲੈ ਗੱਡੀ ਨੂੰ।
ਮੁੜ ਜੂ ਮੁੜ ਜੂ, ਚੱਲ ਲੰਘ ਗਈ, ਚੱਲ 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 ਕਰਾਂ ਕੱਢ ਕਰਾਂ ਗੱਡੀ। ਆਹ ਪਾਰਕ ਆ ਬਾਈ ਲੋਕਲ, ਇੱਥੇ ਕਲੋਨੀ, ਛੋਟੇ ਛੋਟੇ ਪਾਰਕ ਬਹੁਤ ਬਣੇ ਹੋਏ ਨੇ। ਇਹ ਡੀ ਐਮ ਸੀ ਦੇ ਨੇੜੇ ਜਿਹੜੀ ਕਲੋਨੀ ਆ ਉੱਥੇ ਆ ਇਹ। ਆਏ ਹੁਣ ਬਾਈ ਉਹ ਨਾ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ ਨੇ ਯਾਰ, ਐ ਨੂੰ ਵੱਢ ਦੇ, ਵੱਢ ਦੇ, ਵੱਢ ਦੇ, ਵੱਢ ਦੇ, ਵੱਢ ਦੇ, ਵੱਢ ਦੇ, ਸਿੱਧੀ ਕਰ ਲੈ, ਸਿੱਧੀ ਸਿੱਧੀ ਕਰ ਲੈ, ਸਿੱਧੀ ਸਿੱਧੀ ਕਰ ਲੈ, ਸਿੱਧੀ। ਹਾਂ ਹੁਣ ਆਉਣ ਦੇ ਪਿੱਛੇ ਨੂੰ। ਇਹਨੂੰ ਗੁੱਸਾ ਚੜ ਗਿਆ ਵੀ ਸਾਡੇ ਘਰ ਮੂਹਰੇ ਲਾ ਰਿਹਾ ਗੱਡੀ। ਆਹ ਖਤਰਨਾਕ ਸ਼ਿਕਾਰੀ ਆ ਲੁਧਿਆਣੇ ਦਾ। ਆਉਣ ਦੇ, ਆਉਣ ਦੇ, ਆਉਣ ਦੇ। ਫਸਟ ਸੜਕ ਸੀ ਲਾ ਤੀ। ਇਹ ਖਤਰਨਾਕ ਸ਼ਿਕਾਰੀ, ਦੇਖੋ ਸਹੀ। ਇਹ ਕਹਿੰਦਾ ਸਾਡੇ ਘਰ ਮੂਹਰੇ ਕਾਹਤੋਂ ਲਾ ਦੀ ਗੱਡੀ, ਤੇ ਜਿੱਥੇ ਥਾਂ ਮਿਲਦਾ ਉੱਥੇ ਹੀ ਲਾ ਦਿੰਦੇ ਨੇ ਗੱਡੀ। ਆਇਆ ਬਾਈ ਬਾਹਰੇ ਚੱਲੀਏ, ਲਾਈਟਾਂ ਬੰਦ ਕਰ ਦੇ, ਲਾਈਟਾਂ। ਭਾਈ ਬਾਈ ਆਪਾਂ ਵੀਡੀਓ ਬਣਾਉਂਦੇ ਬਣਾਉਂਦੇ ਹਸਪਤਾਲ 'ਚ ਵੀ ਦੇਖਦੇ ਹਾਂ, ਡੀ ਐਮ ਸੀ ਦਿਖਾਉਂਦੇ ਹਾਂ ਤੁਹਾਨੂੰ ਅੱਜ।
ਲੋਕ ਲਾਏ ਬਈ, ਆ ਸ਼ੀਸ਼ੇ ਬੰਦ ਬੰਦ ਕਰ ਦੀ ਸ਼ੀਸ਼ੇ ਆ ਬਾਹਰਲੀ ਸਾਈਡ ਤੋਂ। ਆ ਚੱਲੀਏ।
ਚਾਰਜ ਦਾ ਵੀ ਰੱਖ ਹੀ ਦਿੰਦਾ ਮੈਂ ਯਾਰ, ਰਾਤ ਨੂੰ
ਰੱਖ ਦੇ, ਮੈਂ ਤਾਂ ਤੜਕੇ ਨਾਲ ਲੈ ਕੇ ਜਾਣਾ ਚਾਰਜ, ਪਿੰਡ ਜਾਊਂਗਾ।
ਅੱਸੀ ਪਰਸੈਂਟ
ਕੱਢ ਦੂ? ਹਾਂ, ਚਾਰਜ ਕੱਢ ਦੂ ਪੂਰਾ। ਰਾਤ ਨੂੰ ਕਈ ਵਾਰ ਬੈਟਰੀ ਡਾਊਨ ਹੋ ਜਾਂਦੀ, ਫਿਰ ਚਾਰਜ ਲਾ ਲਈ। ਆ ਜਾ ਕੋਲੇ।
ਰੱਖੀ ਹੋਈ ਹੈ।
ਰੱਖਿਆ ਰੱਖਿਆ, ਕੋਈ ਗੱਲ ਨਹੀਂ। ਇਹ ਕਹਿੰਦਾ ਚਾਰਜ ਦੀ ਲੋੜ ਨਹੀਂ, ਅੱਸੀ ਪਰਸੈਂਟ ਬੈਟਰੀ ਹੈ। ਹੁਣ ਕਹਿੰਦਾ ਲਈ ਜਾਂਦੇ ਦੋ ਚਿੱਤੇ ਮਣ ਹੋਇਆ ਖੜਾ। ਆਹ ਦੇ ਬਾਈ ਬੱਬੂ ਗਾਰਡਨ ਇਹ ਤਾਂ ਸੀ ਹੌਲੀ ਕੋਈ ਨਹੀਂ ਰੋਡ।
ਫੋਨ ਰੱਖਦਾ ਮੰਮੀ ਦਾ ਸਵਿਚ ਆਫ ਕਰਕੇ ਅੰਦਰ ਕਿ ਨਹੀਂ?
ਕੋਈ ਗੱਲ ਨਹੀਂ।
ਨਹੀਂ
ਹਾਂ ਹਾਂ, ਉਹ ਦੇਖੋ, ਇਹ ਬਈ ਉਹ ਹੈ ਮੈਡੀਏਸ਼ਨ ਵਿਦਿਆਲਿਆ ਪਰਜਾ ਪ੍ਰਤੀ ਬ੍ਰਹਮਕਾਰੀ ਮੈਡੀਸਨ ਸੈਂਟਰ ਲੁਧਿਆਣਾ।
ਚਲਾਉਣਾ। ਉਹ ਕੱਢ ਲੈਂਦੇ ਯਾਰ ਪੇਸਟ ਜਾਂ ਬਰਸ਼।
ਤੜਕੀ ਕੱਢ ਲਈ ਨਾ ਹੁਣ ਚਾਰ ਵਜੇ, ਪੰਜ ਵਜੇ। ਹੁਣ ਰਾਤ ਨੂੰ ਕਿੱਥੇ ਚੱਕੀ ਫਿਰੇਗਾ, ਕਿਹਦੀ ਜੇਬ 'ਚ ਪਾਏਗਾ?
ਉਹ ਕਰੀ ਹੋਇਆ
ਪਹਿਲਾਂ ਤਾਂ ਤੀਹ ਹੋ ਗਈ, ਉਹ ਕਹਿੰਦੇ ਵੀ ਇੱਕਦਮ ਵੀਡੀਓ ਲੋੜੀ ਖੜੀ।
ਹੈ
ਪਹਿਲਾਂ ਤੀਹ ਹੋ ਗਏ ਸੀ ਲੈ। ਬਹੁਤ ਸੁੰਨ ਸਰਾਇਆ ਗਲੀਆਂ।
ਲੋਕ ਲਾਇਆ ਜੀ।
ਅਜੇ ਤੈਨੂੰ ਐ ਨਹੀਂ ਪਤਾ, ਇਹ ਭੁੱਲ ਗਿਆ ਵੀ ਲੋਕ ਲਾਇਆ ਕਿ ਨਹੀਂ ਲਾਇਆ, ਦੁਬਾਰੇ ਜਾਂਦਾ। ਗੱਡੀਆਂ ਗੱਡੀ ਖਾਨਾ ਬਹੁਤ ਹੈ। ਲਾ ਜਿਹਨੂੰ ਜਿੱਥੇ ਜਗ੍ਹਾ ਮਿਲਦੀ ਉੱਥੇ ਲਾ ਦਿੰਦਾ। ਆ ਬਾਈ ਨੇ ਠੋਕਤੀ ਇੱਥੇ ਗੱਡੀ।
ਮੈਂ ਤੇ ਚੁੱਪ ਕਰ ਲਈ।
ਦਸ ਵਜੇ
ਲੈ ਯਾਰ
ਚੱਪਲਾਂ ਦੀ ਕੀ ਲੋੜ ਹੈ?
ਇਹ ਉਂਗਲਾਂ ਸੁੱਜ ਗਈਆਂ।
ਤੈਨੂੰ ਦਵਾਈ ਦਵਾ ਦੇਣਾ ਡੀਐਮਸੀ ਚ। ਕਹਿੰਦਾ ਉਂਗਲਾਂ ਸੁੱਜ ਗਈਆਂ ਬਈ, ਲੈ ਬੂਟ ਨਾਲ ਬੂਟ ਹੀ ਪਾਈ ਪਤਾ, ਤਿੰਨ ਦਿਨ ਹੋ ਗਏ ਇਹਨੂੰ ਆਏ ਨੂੰ, ਇੱਕ ਮਿੰਟ ਨਹੀਂ ਲਾਏ। ਮੇਰੇ ਆਉਂਦੇ ਨਹੀਂ, ਮੈਂ ਪਾ ਕੇ ਲੈ ਜਾਂਦਾ ਕੱਲ੍ਹ ਨੂੰ। ਅੱਜ ਆਪਣਾ ਤੇਰਾਂ ਮਿੰਟ ਹੋ ਗਏ ਲਾਈਵ ਹੋਏ ਸਭ ਤੋਂ ਉੱਪਰ। ਲਓ ਵੀ ਜਾਮ ਲੱਗ ਗਿਆ ਗੱਡੀਆਂ ਦਾ। ਆਹ ਬੁਲਟ ਵਾਲਾ ਉਦੋਂ ਸੀਗਾ ਬਾਈ।
ਜਿੱਥੇ ਜੀ ਕਰਦਾ ਉੱਥੇ ਡਾ ਦਿੰਦਾ ਗੱਡੀ ਆ ਦੇ। ਆ ਬਾਈ ਖੜ ਜਾ, ਚੱਲ ਚੱਲ ਚੱਲ। ਆ ਲਾਤੀ, ਬਚ ਗਿਆ ਐਚ ਆਰ ਵਾਲੇ ਨੇ। ਮੇਰਾ ਬਾਈ ਕਹਿੰਦਾ ਰਾਤ ਨੂੰ ਤੂੰ ਹੁਣ ਹੁਣ ਲਾਈਵ ਹੋਇਆ ਖੜਾ, ਹੁਣ ਇਹਨੂੰ ਚੱਪਲਾਂ ਦਵਾਉਣੇ।
ਅੱਠ ਨੌ ਨੰਬਰ
ਲਓ ਬਈ, ਚੱਪਲਾਂ ਲੈ ਰਿਹਾ ਦੁਕਾਨ ਤੋਂ।
ਹੈ।
दो सौ साठ।
ਨੌ ਨੰਬਰ ਅਰੇ ਕੀ ਦੇ ਦੇ ਵੀ ਯਾਰ, ਆਪਣਾ ਆਪਣਾ ਆਪਾਂ ਆਪਣਾ ਇੱਥੇ ਇੱਥੇ ਹੀ ਪਾਉਣੀ ਹੈ।
ਰਿਲੈਕਸੋ ਦੇ ਦੇ ਸੌ ਵਾਲੀ, ਰਿਲੈਕਸੋ ਦੀ ਸਾਢੇ ਦੋ ਸੌ ਸੌ ਦੀ ਦੇ ਜਾਂਦੇ ਨੇ। ਤੇਰੇ ਕੋਲ ਘਰੇ ਹੈਗੀਆਂ ਤਾਂ ਹੈਗੀਆਂ ਨੇ ਹੁਣ।
ਹੂੰ।
ਰਿਲੈਕਸੋ ਦੀ ਚੱਪਲ ਲੁਧਿਆਣੇ 'ਚ ਇੱਕ ਸੌ ਤੀਹ ਰੁਪਏ ਦੀ। ਐਮਰਜੈਂਸੀ ਪੈ ਗਈ, ਲੈਣੀ ਪੈ ਗਈ।
ਇਹ ਅੱਠ ਨੰਬਰ ਲੱਗਦਾ ਯਾਰ।
नौ है,
ਨੌ ਆ, ਤੇਰਾ ਪੈਰ ਵੱਡਾ ਹੋ ਗਿਆ ਥੋੜ੍ਹਾ ਜਿਹਾ।
नौ।
ਕੱਲ੍ਹ ਦਾ ਬੂਟਾਂ 'ਚ ਪਿਆ ਪਿਆ ਲੱਭ ਗਿਆ।
ਤੇ ਕਲਰ ਹੋਰ ਦੇ ਕੋਈ,
ਕਲਰ ਠੀਕ ਹੈ,
कलर लाल होगा फिर, लाल से तो बढ़िया ही है।
ਫਿੱਕਾ ਜਿਹਾ ਕਲਰ ਦੇ, ਫਿੱਕਾ ਜਿਹਾ ਦੇ, ਫਿੱਕਾ ਜਿਹਾ ਕਲਰ ਦੇ ਦੇ,
ਰੈੱਡ ਤੇ ਬਲੂ ਆ।
दो ही कलर है,
ਫਿੱਕਾ ਹੁੰਦਾ ਹੀ ਨਹੀਂ ਇਹ 'ਚ, ਜਾਂ ਵਾਈਟ ਹੈ, ਰੈੱਡ ਬਲੂ
ग्रे
ਗ੍ਰੇ ਦੇ ਦੇ। ਹਾਂ, ਗ੍ਰੇ ਲੈ ਲੈ।
ਗਰੇ ਦੇ।
ग्रे है,
ਇਹ ਬਾਈ ਨੇ ਬਲੂ ਚੱਪਲ ਕਰਾ ਦੀ ਹੈ, ਕਹਿੰਦਾ ਐਨੂੰ ਪਤਾ ਹਸਪਤਾਲ 'ਚ ਕਹਿੰਦਾ ਡਾਕਟਰ ਪਾ ਕੇ ਆ ਗਿਆ ਵੀ ਹਸਪਤਾਲ 'ਚ ਕਹਿੰਦਾ ਵੀ ਡਾਕਟਰ ਬਲੂ ਚੱਪਲ ਪਾ ਕੇ ਆ ਗਿਆ।
ग्रे है।
ਰਿਲੈਕਸੋ ਦੀ ਇੱਕ ਸੌ ਤੀਹ ਰੁਪਏ। ਇਹ ਕਰਕੇ ਇਹਨੇ ਹੁਣ ਗ੍ਰੇ ਲੈ ਲਈ। ਬੋਲ ਤੇਰੇ ਪਏ ਪਈਆਂ ਰਹਿਣਗੀਆਂ ਘਰੇ, ਜਿਹੜੇ ਪਈਆਂ ਨੇ ਉਹ ਖਰਾਬ ਹੋ ਬਸ ਫਿਰ ਰਹਿਣ ਦੇ, ਤੇਰੇ ਫਿੱਟ ਨਹੀਂ ਆਉਂਦੀ।
ਟੈਟ ਟੈਟ ਜੀ ਲੱਗਦੀ ਯਾਰ।
दस नंबर ले लो फिर।
ਹਾਂ, ਉਹ ਇੱਕ ਸੌ ਚਾਲੀ ਦੀ,
ਆ ਕੀ ਰੇਟ ਲਾਏਗਾ ਤੂੰ? ਸੱਠ, ਇੱਕ ਸੌ ਸੱਠ,
दो सौ साठ।
ਦੋ ਸੌ ਸੱਠ ਰੁਪਏ ਦੀ ਚੱਪਲ ਹੈ।
ਸਾਢੇ ਦੋ ਸੌ ਸੱਠ ਰੁਪਏ। ਆ ਕਿੰਨੇ ਨੰਬਰ ਹੈ?
नौ नंबर है।
ਮੈਂ ਉਹੀ ਲੈ ਲੈਣਾ ਯਾਰ, ਦੋ ਦਿਨ ਤਾਂ ਪਾਉਣੀ ਹੈ ਚੱਪਲ। ਇੱਕ ਸੌ ਸੱਠ ਰੁਪਏ।
ਤੂੰ ਕੱਲ੍ਹ ਨੂੰ ਕਿੰਨੇ ਵਜੇ ਆਏਗਾ? ਤੂੰ ਚੱਪਲ ਬੂਟ ਤੂੰ ਬੂਟ ਲੈ ਤੂੰ
ਕੱਲ੍ਹ ਨੂੰ ਮੈਂ ਤੜਕੇ ਪੰਜ ਵਜੇ। ਬੂਟ ਕਿੱਥੇ ਲਿਆ ਮੈਂ? ਤੇਰੇ ਵਾਲੇ ਤਾਂ ਆਉਂਦੇ ਨਹੀਂ ਮੇਰੇ। ਹੁਣ ਮੈਂ ਕਰਾਂ ਕੀ? ਮੈਥੋਂ ਮੈਨੂੰ ਇੱਕ ਸੌ ਵੀਹ ਵਾਲੀਆਂ ਲੈ ਕੇ ਦੇ ਦੇ, ਤੂੰ ਆਹ ਰੱਖ ਲੈ ਦਸ ਨੰਬਰ।
ਤੇਰੀ ਵੀ ਉਹੀ ਲੈ ਲੈਣਾ।
ਆਇਆ ਸੌਦਾ ਨਹੀਂ ਬਣਿਆ ਬਾਈ, ਇਹ ਪਿੰਡਾਂ ਵਾਲਿਆਂ ਦਾ ਕਾਹਨੂੰ ਬਣਦਾ ਸੌਦਾ। ਬਾਕੀ ਜੋਰੇ ਕੇ ਨੇ, ਕੰਜੂਸ ਵਾਲੇ ਨੇ ਜੋਰੇ ਕੇ, ਐਵੇਂ ਨਹੀਂ ਲਾਣਾ ਪੈਂਦਾ। ਜੋਰੇ ਕਾ ਅੱਜ ਦੇਖ ਲਿਆ, ਸਹੀ ਸਹੀ ਜੋਰੇ ਕੇ ਕਹਿੰਦੇ ਨੇ ਸਾਨੂੰ ਬਾਈ ਪਿੰਡ 'ਚ।
ਇੱਕ ਸੌ ਵੀਹ ਰੁਪਏ ਦੀ ਚੱਪਲ ਲੈਂਦੇ ਲੈਂਦੇ ਦੋ ਸੌ ਸੱਠ ਤੇ ਜਾ ਵੜਿਆ, ਦੋ ਸੌ ਸੱਠ ਤੋਂ ਲੈਂਦੇ ਲੈਂਦੇ ਇੱਕ ਸੌ ਵੀਹ ਤੇ ਆ ਗਿਆ। ਫੇਰ ਕਹਿੰਦਾ ਤੂੰ ਕਰਕੇ ਮੈਨੂੰ ਕਹਿੰਦਾ ਤੂੰ ਦੇ ਜੀ। ਬਸ ਉੱਥੇ ਹੀ ਗੱਲ ਘੋਰ ਮੋੜ ਕੇ ਇਹਦੇ ਵਾਲੇ ਬੂਟ ਮੇਰੇ ਆਉਣੇ ਨਹੀਂ, ਚੱਪਲਾਂ ਇਹਨੂੰ ਮਿਲਣੀ ਨੀ।
ਚੱਲ ਬਸ ਆਉਣ ਦੇ ਪਿੱਛੇ, ਬਸ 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 ਬਸ।
ਕੁੱਲ ਮਿਲਾ ਕੇ ਸੋਲਾਂ ਮਿੰਟ ਪੰਦਰਾਂ ਸੈਕਿੰਡ ਹੋ ਗਏ ਲਾਈਵ ਹੋਏ। ਆਜੋ ਚੱਲਦੇ ਹਾਂ ਹੁਣ ਆਪਾਂ ਹਸਪਤਾਲ D M C, Dayanand medical hospital Ludhiana. ਆਪਣਾ ਤਾਂ ਦਿਨ ਹੀ ਬੰਦ ਕਰ ਦਿੰਦੇ ਬਾਈ ਦੁਕਾਨਾਂ ਡਾਕਟਰ। ਇੱਧਰ ਦੇ ਖੁੱਲੇ ਆ। ਲੰਗਰ ਚੱਲਦਾ ਉਹ ਜੇ ਛਕਣਾ, ਫ੍ਰੀ ਸੇਵਾ।
ਉਹ ਹੀ ਚੱਲਦਾ ਇੱਥੇ ਲੱਗਦਾ ਇੱਥੇ ਰੋਜ਼ ਲੱਗਦਾ ਇੱਥੇ ਲੰਗਰ ਬਾਹਰ ਨੂੰ।
ਦੁੱਧ ਵੀ ਹੈ ਜੇ ਦੁੱਧ ਪੀ ਸਕਣਾ ਦੁੱਧ। ਹਾਂ ਫਿਰ ਛਕ ਲੈ,
ਹੁਣ ਨਹੀਂ
ਪਰ ਸਿਰ ਢੱਕ ਕੇ ਜਾਣਾ ਪਊਗਾ, ਨੰਗੇ ਸਿਰ ਨਹੀਂ ਬੈਠਣਾ। ਐ ਇੱਥੋਂ ਦਾ ਗੁਰਦੁਆਰਾ ਸਾਹਿਬ ਤੋਂ ਦੁੱਖ ਭੰਜਣੀ।
ਹਰ ਵਾਰ ਆਉਂਦਾ, ਆਪਾਂ ਵੀ ਬਾਹਰੇ ਛਕ ਲਿਆ।
ਫਿਰ ਤੈਨੂੰ ਕਿਹਾ ਤਾਂ ਹੈਗਾ ਵੀ ਤੂੰ ਇੱਥੇ ਛਕ ਲਾਂਗੇ।
ਕੋਈ ਨਾ, ਕੱਲ ਨੂੰ ਮੈਂ ਇੱਥੇ ਹੀ ਚੱਲਾਂਗੇ।
ਚੱਲ ਤਿੰਨ ਡੰਗ ਇੱਥੇ ਹੀ ਹੋ ਜੇ ਕੱਲ ਨੂੰ ਫਿਰ। ਹੈਂ।
ਸਵੇਰੇ ਹੀ ਪੁੱਛਦਾ ਬਾਬਾ ਜੀ, ਸਵੇਰੇ ਲੰਗਰ ਰਹੂਗਾ?
ਪੁੱਛਿਆ ਕਿ ਸਵੇਰੇ ਕਿੰਨੇ ਵਜੇ ਲਾਉਣੇ ਬਈ ਪ੍ਰਸ਼ਾਦਾ? ਉਹ ਅੰਦਰ ਪੁੱਛ ਕੇ ਨਾ ਬਾਈਆਂ ਕੋਲ, ਉਹ ਬਾਬਾ ਜੀ ਨੂੰ ਪੁੱਛਿਆ ਜਾ ਖੜ- ਜਾ ਕੇ,
ਉਹ ਦੋ ਸੌ ਪੰਜ ਚ ਇਹ ਲੰਗਰ ਰੋਜ਼ ਚੱਲਦਾ ਸੀ।
ਉਹ ਬਾਬਾ ਜੀ ਨੂੰ ਪੁੱਛਿਆ ਨਾ ਜਾ ਕੇ ਇਹ ਸਵੇਰੇ ਕਿੰਨੇ ਵਜੇ ਲਿਆ ਪੁੱਛਿਆ। ਐਂ ਤੈਨੂੰ ਸੰਗ ਕਾਹਦੀ ਯਾਰ।
ਸੁਬਾਹ ਸ਼ਾਮ ਸੁਬਾਹ ਕਿੰਨੇ ਵਜੇ? ਸੁਬਾਹ ਕਿੰਨੇ ਵਜੇ ਚੱਲਦਾ?
ਦਸ ਵਜੇ ਤੋਂ
ਦਸ ਵਜੇ ਤੋਂ ਕਿੰਨੇ ਵਜੇ ਤੱਕ?
ਤਿੰਨ ਵਜੇ ਤੱਕ,
ਦਸ ਵਜੇ ਤੱਕ। ਸ਼ਾਮਾਂ ਨੂੰ?
ਸ਼ਾਮ ਨੂੰ ਸਾਢੇ ਸੱਤ ਵਜੇ ਤੱਕ।
ਲੰਗਰ ਦੇ ਠੀਕ ਹੈ।
ਲਓ ਜੀ, ਦਸ ਤੋਂ ਤਿੰਨ ਡੀ ਐਮ ਸੀ ਦੇ ਸਾਹਮਣੇ ਲੰਗਰ ਦੀ ਸੇਵਾ ਚੱਲਦੀ ਹੈ ਤੇ ਸ਼ਾਮ ਨੂੰ ਸਾਢੇ ਸੱਤ ਵਜੇ ਲੰਗਰ ਦੀ ਸੇਵਾ ਚੱਲਦੀ ਹੈ। ਜੇ ਕੋਈ ਮਰੀਜ਼ ਲੈ ਕੇ ਆਉਂਦਾ ਇੱਥੇ ਸ਼ਾਮ ਨੂੰ ਸਾਢੇ ਸੱਤ ਵਜੇ ਲੰਗਰ ਚੱਲਦਾ ਤੇ ਸਵੇਰੇ ਸੱਤ ਵਜੇ, ਦਸ ਵਜੇ ਤੋਂ ਤਿੰਨ ਵਜੇ ਤੱਕ। ਸਾਹਮਣੇ ਪਾਰਕ ਬਣਿਆ ਹੋਇਆ, ਉੱਥੇ ਲੰਗਰ ਚੱਲਦਾ ਗੁਰਦੁਆਰਾ ਦੁੱਖ ਭੰਜਣੀ ਸਾਹਿਬ ਕੋਲ ਵੱਲੋਂ ਫ੍ਰੀ ਲੰਗਰ ਦੀ ਸੇਵਾ ਗੁਰਦੁਆਰਾ ਸਾਹਿਬ। ਜਵਾਬ ਕਿਸੇ ਨੂੰ ਨਹੀਂ ਦਿੰਦੇ ਪਈ। ਇਹ ਆ ਗਿਆ ਬਾਈ ਦਇਆਨੰਦ ਮੈਡੀਕਲ ਹਸਪਤਾਲ। ਸਾਈਡ ਤੇ ਹੋ ਜਾਓ ਬਾਈ, ਗੱਡੀਆਂ ਵਾਲੇ ਸੀਟੀਆਂ ਮਾਰਦੇ ਤੁਰਨ। ਐਂ ਨਹੀਂ ਆਇਆ ਉਹ, ਐਂ ਨਹੀਂ ਜਾਣਾ ਸੌਖਾ।
ਲਓ ਜੀ, ਆਪਾਂ ਚੱਲਦੇ ਹਾਂ ਦਇਆਨੰਦ ਮੈਡੀਕਲ ਹਸਪਤਾਲ ਅੰਦਰ ਐਂਡ ਸਾਈਡ। ਕੁੱਲ ਮਿਲਾ ਕੇ ਅਠਾਰਾਂ ਮਿੰਟ ਅੱਸੀ ਹੈਗਾ।
ਬਸ चलते आने वाले बंदे दस पंद्रह मिनट।
ਇਹ ਆ ਗਏ ਅੰਦਰਲੇ ਪਾਸੇ ਜੀ, ਦਇਆਨੰਦ ਦੇ ਡੀਐਮਸੀ ਹਸਪਤਾਲ ਦੇ ਅੰਦਰ ਜਮਾ। ਹਾਂਜੀ ਹਾਂ।